ਮਾਰ ਮਾਰ ਲਫੜੇ ਮੂੰਹ ਵਿੰਗਾ ਕਰ ਦੂੰ ਮੈਂ ਤੈਨੂੰ, ਇੰਨੀ ਗੱਲ ਦੱਸ ਕੁਝ ਬਕੇਗਾ ਜਦੋਂ ਦੋ ਤਿੰਨ ਛੱਡੀਆਂ ਮੈਂ ਹੋਰ ਰੱਖ ਕੇ ਤੈਨੂੰ ਮੈਂ ਦੱਸਦੀ ਆ।
ਨਹੀਂ, ਕੰਮ ਕਿਉਂ ਨਹੀਂ ਕਰਦਾ? ਦੇਖ ਸਕਦੇ ਹੋ ਕਿ ਟਰੱਕ ਦੀਆਂ ਜਿਹੜੀਆਂ ਬਾਰੀਆਂ ਪੱਟਦਾ ਪਿਆ ਸੀਗਾ ਬੰਦਾ, ਮੌਕੇ ਤੇ ਰੰਗੇ ਹੱਥੀਂ ਫੜ ਲਿੱਤਾ ਗਿਆ।
ਸੀਗਾ ਮੈਂ ਘਰੋਂ ਕੱਪੜੇ ਲੈਣ ਆਇਆ ਸੀਗਾ, ਹਜੇ ਮੈਂ ਸੀਟ ਤੋਂ ਵੀ ਨਹੀਂ ਉਤਰਿਆ, ਗੱਡੀ ਸਟਾਰਟ ਸੀਗੀ, ਆ ਕੇ ਕਨੈਕਟਰ ਸਾਈਡ ਦੀਆਂ ਤਾਕੀਆਂ ਨਹੀਂ ਪੱਟਣ ਲੱਗ ਪਿਆ। ਫਿਰ ਮੁੜ ਕੇ ਜਦੋਂ ਮੈਂ ਉਤਰਿਆ ਤੇ ਆ ਕੇ ਇੱਥੋਂ ਫੜਿਆ ਇਹਨੂੰ ਮੈਂ ਆ ਕੇ।
ਸਕੂਲ ਦੀ ਬੱਸ ਚਲਾਉਂਦੇ ਹੋ?
ਮੈਂ ਟੂਰਿਸਟ ਬੱਸ ਚਲਾਉਣਾ।
ਟੂ ਟੂਰਿਸਟ ਬੱਸ ਚਲਾਉਂਦੇ ਹੋ?
ਹਾਂਜੀ ਹਾਂਜੀ, ਮੈਂ ਘਰੋਂ ਕੱਪੜੇ ਲੈਣ ਆਇਆ ਸੀਗਾ ਆ ਪਿੱਛੇ।
ਤੇ ਕਿੱਥੇ ਕਿੱਥੇ ਫੜਦਾ ਕਿ ਗੱਡੀ ਖੜੀ ਵੀ ਹੈ?
ਹਾਂਜੀ, ਆ ਕੇ ਹਜੇ ਖੜਾ ਹੀ ਆਇਆ ਮੈਂ, ਉਤਰ ਕੇ ਘਰ ਨੂੰ ਚੱਲਾ ਇਹ ਕੱਪੜੇ ਲੈਣ, ਆ ਕੇ ਕ- ਮੇਰੇ ਬੈਠੇ ਬੈਠੇ ਤੇ ਤਾਕੀਆਂ ਪੱਟਣ ਲੱਗ ਪਿਆ ਕਨੈਕਟਰ ਸਾਈਡ ਦੀਆਂ।
ਸੋ ਦੇਖ ਸਕਦੇ ਹੋ ਬੱਸ ਵਾਲੇ ਡਰਾਈਵਰ ਵੀਰ ਹੈ ਔਰ ਮਿਹਨਤ ਦੇ ਨਾਲ ਵਿਚਾਰੇ।
ਬੈਟਰੀਆਂ ਵੀ ਲੈ ਗਏ ਆ ਭਾਜੀ, ਪੰਦਰਾਂ ਪੰਦਰਾਂ ਹਜ਼ਾਰ ਦੀਆਂ ਬੈਟਰੀਆਂ ਕਿੱਥੋਂ ਭਰਨੀਆਂ ਅਸੀਂ?
ਹਾਂ, ਨਹੀਂ ਇਹਨੇ ਲਾ ਲਈ ਸੀਗੀ, ਹਲੇ ਪੱਟਦਾ ਹੀ ਪਿਆ ਸੀ।
ਨਾ ਨਾ, ਪੱਟਦਾ ਹੀ ਸੀਗਾ ਹਜੇ। ਹਾਂਜੀ, ਲੱਗਦੀ ਆ।
ਨਸ਼ੇ ਦੀ ਆੜ ਦੇ ਵਿੱਚ ਚੋਰੀਆਂ ਕਰਦੇ ਨੇ। ਦੋ ਮਹੀਨੇ ਪਹਿਲਾਂ ਮੇਰੀ ਵੀ ਇੱਥੋਂ ਟਰੱਕ ਦੀਆਂ ਬੈਟਰੀਆਂ ਲਾਹੀਆਂ ਗਈਆਂ। ਇਹ ਬੰਦਾ ਉੱਥੇ ਗ- ਬੱਸ ਦੀਆਂ ਬਾਰੀਆਂ ਖੋਲ੍ਹ ਰਿਹਾ ਸੀ। ਅਸੀਂ ਬੜੇ ਦਿਨ ਦੀ ਭਾਲ ਕਰ ਰਹੇ ਹਾਂ ਇਹਨਾਂ ਚੋਰਾਂ ਦੀਆਂ।
ਹੂੰ
ਸਾਡੀ ਦੁਕਾਨ ਦਾ ਵੀ ਸ਼ਟਰ ਤੋੜਿਆ ਇਹਨਾਂ ਨੇ ਰਾਤ ਨੂੰ, ਗੱਲੇ ਵੀ ਤੋੜੇ।
ਕਿੱਥੇ ਕਰਕੇ ਭਾਈ ਦੁਕਾਨ ਕਿੱਥੇ ਕਰਕੇ ਤੁਹਾਡੀ?
ਬੋਈ ਦੀ ਦੁਕਾਨ ਨਰੂਲਾ ਪੈਲਸ।
ਠੀਕ ਹੈ, ਨਰੂਲਾ ਪੈਲਸ ਦੇ ਕੋਲ।
ਹਾਂ, ਇਹਨਾਂ ਨੇ ਦੁਕਾਨ ਦਾ ਵੀ ਸ਼ਟਰ ਤੋੜਿਆ।
ਇਹੀ ਬੰਦਾ ਸੀਗਾ?
ਇਹੀ ਬੰਦੇ ਨੇ ਇਹ ਰਾਤ ਨੂੰ ਵੀਡੀਓ 'ਚ ਨਹੀਂ ਆਇਆ।
ਵੀਡੀਓ ਵੀਡੀਓ 'ਚ ਆਇਆ ਬੰਦਾ?
ਅਸੀਂ ਬੜੇ ਦਿਨਾਂ ਦੀ ਭਾਲ ਕਰਦੇ ਹਾਂ। ਇਹ ਦਿਨੇ ਸਾਰਾ ਦਿਨ ਇੱਥੇ ਚੱਕਰ ਕੱਢਦੇ ਨੇ ਔਰ ਸ਼ਾਮ ਨੂੰ ਇਹ ਵਾਰਦਾਤਾਂ ਕਰਦੇ ਨੇ।
ਹਾਂ, ਮਤਲਬ ਸਵੇਰੇ ਅਗਰ ਰੈਕੀ ਕਰ ਜਾਂਦੇ ਆ, ਮੁੜ ਕੇ ਸ਼ਾਮੀ ਵਾਰਦਾਤ।
ਹਾਂ, ਸਵੇਰੇ ਸਾਰੀ ਰੈਕੀ ਕਰਦੇ, ਸ਼ਾਮ ਨੂੰ ਵਾਰਦਾਤ ਕਰਦੇ। ਹੁਣ ਵੀ ਇਹ ਬੱਸ ਦਾ ਜਿਹੜੇ ਬਾਰੀਆਂ ਖੋਲਦਾ ਪਿਆ ਸੀ, ਇਹਨੂੰ ਰੰਗੇ ਹੱਥੀ ਜਦੋਂ ਆਵਾਜ਼ ਮਾਰੀ ਹੈ ਤੇ ਇਹ ਭੱਜ ਗਿਆ।
ਹੂੰ ਸੋ ਦੇਖ ਸਕਦੇ ਹੋ ਜੀ ਰੰਗੇ ਹੱਥੀ ਜਿਹੜੇ ਬੰਦੇ ਫੜੇ ਗਏ ਆ ਔਰ ਇਹ ਮੁੰਡਾ ਜਿਹੜਾ ਫੜਿਆ ਗਿਆ, ਇਹ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਅੰਮ੍ਰਿਤਸਰ ਤੋਂ ਆਇਆ।
ਇਹਨਾਂ ਨੂੰ ਦੱਸ ਦੇ, ਇਹ ਇਹਨਾਂ ਨੂੰ ਦੱਸ ਦੇ,
ਅੰਮ੍ਰਿਤਸਰ ਕਿੱਥੇ ਘਰ ਤੁਹਾਡਾ?
ਜਗ੍ਹਾ ਦਾ ਨਾਮ ਬੋਲਣਾ। ਅੰਮ੍ਰਿਤਸਰ ਇੰਨਾ ਵੱਡਾ ਹੈਗਾ, ਅੰਮ੍ਰਿਤਸਰ ਦੇ ਵਿੱਚ ਕਿੱਥੇ ਰਹਿਣਾ ਹੈ?
ਅੰਮ੍ਰਿਤਸਰ ਅੰਮ੍ਰਿਤਸਰ ਕਿੱਥੇ ਘਰ ਅੰਮ੍ਰਿਤਸਰ? ਇੱਕ ਮਿੰਟ ਭਾਜੀ,
ਅੰਮ੍ਰਿਤਸਰ ਦੇ ਵਿੱਚ ਰਹੀਦਾ ਉੱਥੇ
ਰਹੀਦਾ ਕਿ ਰਹਿੰਦੇ ਹੋ?
ਚੇਤਾ ਹੀ ਨਹੀਂ ਆ।
ਰਹਿੰਦੇ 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 ਆ।
ਰਹਿੰਦੇ ਰਹੇ ਹੋ?
ਨਸ਼ਾ ਕਿਹੜਾ ਕੀਤਾ ਆ?
ਰਹਿਣਾ ਕਿੱਥੇ ਆ? ਆਲ ਪੰਡਾ ਆਲ ਪੰਜਾਬ ਦੇ ਕੋਠੀਆਂ ਪਾਈਆਂ, ਜਿਹੜਾ ਚੇਤਾ ਹੀ ਨਹੀਂ ਵੀ ਕਿੱਥੇ ਰਹਿਣਾ।
ਨਾਮ ਕੀ? ਇੱਕ ਮਿੰਟ, ਨਾਮ ਕੀ ਤੁ- ਨਾਮ ਕੀ ਬਾਈ ਤੇਰਾ?
ਮੈਂ ਭਿੰਡੀਆਂ ਨੂੰ ਆਇਆ। ਆਹੋ।
ਬਾਈ ਨਾਮ ਕੀ ਤੇਰਾ? ਕੀ ਨਾਮ ਹੈ?
ਨਹੀਂ ਨਹੀਂ, ਨਾਮ ਤੇ ਮੇਰਾ ਇਹ ਲੱਭਾ।
ਲੱਭਾ।
ਆਹੋ।
ਕਿੱਥੋਂ ਲੱਭਾ?
ਤੇ ਤੈਨੂੰ ਕਿੱਥੋਂ ਲੱਭਾ ਇਹਨਾਂ ਨੇ?
ਇਹਨਾਂ ਨੇ ਮੈਨੂੰ ਲੱਭਾ ਖੇਤ ਚੋਂ।
ਲੱਭਾ ਦਾ ਭੈਣ ਚੋਦਾ ਤੈਨੂੰ ਮੈਂ ਤਾਕੀਆਂ ਪੱਟ ਤੈਨੂੰ ਆ।
ਹੈ ਤੈਨੂੰ ਨਹੀਂ ਲੱਭੇ ਨੂੰ ਹੁਣ ਬੰਦਿਆਂ ਨੇ ਲੱਭ ਲੱਭਦੇ ਆ।
ਨਹੀਂ ਨਹੀਂ। ਆਹ।
ਕੀ ਕਰਦਾ ਕੀ ਪਿਆ ਉੱਥੇ?
ਕੀ ਕਰਦਾ ਕੀ ਸੀਗਾ?
ਨਹੀਂ ਆਪਾਂ ਕੰਮ ਕਾਰ ਕਿਉਂ ਨਹੀਂ ਕਰਦੇ?
ਗਲਤੀ ਮੰਨਦਾ ਆਪਣੀ?
ਚੰਗੇ ਭਲੇ ਨੌਜਵਾਨ ਪੀੜ੍ਹੀ ਆਪਾਂ, ਸਾਫ ਬੰਦੇ, ਕੰਮ ਕਰੋ ਬਈ।
ਗਲਤੀ ਮੰਨਦਾ? ਜੋ ਇਲਜ਼ਾਮ ਲਗਾ ਰਹੇ ਸਹੀ ਹੈ ਕਿ ਗਲਤ ਹੈ? ਹੈਂ, ਅੱਗੇ ਤੋਂ ਕਰੂੰਗਾ ਤਾਂ
ਟਾਕੀ ਪੜਦਾ ਸੀ?
ਇਹ ਇਹਨਾਂ ਨੇ ਇਹ ਸੁਧਰਨ ਵਾਲੀਆਂ ਜਿਣਸਾਂ ਹੈਗੀਆਂ,
ਨਹੀਂ ਕਰਦਾ।
ਨਹੀਂ, ਟਾਕੀ ਲਾਂਦਾ ਹੀ ਉੱਥੋਂ, ਟਾਕੀ ਲਾਂਦਾ ਸੀ।
ਇਹਨਾਂ ਦੇ ਜਿੰਨੇ ਮਰਜ਼ੀ ਜੂਤ ਫੇਰ ਲਓ।
ਨਹੀਂ ਨਹੀਂ ਨਹੀਂ, ਟਾਕੀ ਵੀ
ਬਿਲਕੁਲ ਮੌਕੇ ਤੇ ਬਾਬਾ ਕੇ
ਤੇ ਕੰਮ ਕਾਰ ਕਿਉਂ ਨਹੀਂ ਕਰਦਾ ਤੂੰ?
ਨਹੀਂ ਲਾਈ।
ਤਾਂ ਅਠਾਰਾਂ ਅਠਾਰਾਂ ਹਜ਼ਾਰ ਦੀਆਂ ਬੈਟਰੀਆਂ ਮਾਰ ਮਾਰ ਲਫੜੇ ਮੂੰਹ ਵਿੰਗਾ ਕਰ ਦੂੰ ਮੈਂ ਤੈਨੂੰ, ਇੰਨੀ ਗੱਲ ਦੱਸ।
ਨਹੀਂ, ਕੰਮ ਕਿਉਂ ਨਹੀਂ ਕਰਦਾ? ਸੋ ਦੇਖ ਸਕਦੇ ਹੋ ਮੌਕੇ ਤੇ police ਆ ਗਈ ਹੈ, ਲੈ ਕੇ ਜਾ ਰਹੀ ਹੈ ਜੀ ਥਾਣਾ ਬਸਤੀ ਬਾਵਾ ਖੇਲ ਤੋਂ police ਆਈ ਹੈ।
ਅੰਮ੍ਰਿਤਸਰ ਦਾ ਦੱਸ
jalandhar ਦਾ ਤੁਹਾਨੂੰ ਮਾਮਲਾ ਸਾਂਝਾ ਕਰ ਰਹੇ ਹਾਂ ਔਰ ਇਹ ਬੰਦਾ ਜਿਹੜਾ ਦੱਸਿਆ ਜਾ ਰਿਹਾ ਟਾਕੀਆਂ ਲਾ ਰਿਹਾ ਸੀ ਬੱਸਾਂ ਦੀਆਂ ਔਰ ਡਰਾਈਵਰ ਵੀ ਟੂਰਿਸਟ ਬੱਸ ਜਿਹੜਾ ਚਲਾਉਂਦਾ।
ਨਾਮ ਦੱਸ ਰਿਹਾ ਲੱਭਾ, ਚੋਰੀਆਂ ਕਰਦੇ ਲੱਭ ਲਿਆ ਜੀ ਇਹਨਾਂ ਨੂੰ ਜਨਤਾ ਨੇ ਆਪ ਹੀ।
ਸੋ ਹੁਣ ਉਹਨੂੰ ਲੈ ਕੇ ਜਾ ਰਹੇ ਆ ਔਰ ਲੱਭੇ ਨੂੰ ਲੱਭ ਲਿਆ ਜੀ। ਦੇਖ ਸਕਦੇ ਹੋ, ਲੱਭੇ ਨੂੰ ਬੰਦਿਆਂ ਨੇ ਲੱਭ ਲਿਆ। ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਕਿਹੜੇ ਥਾਣੇ ਲੈ ਕੇ ਜਾ ਰਹੇ ਸਰ?
ਆ ਭਾਜੀ।
ਕਿਹੜੇ ਥਾਣੇ ਲੈ ਕੇ ਜਾ ਰਹੇ ਭਾਈ?
ਸੋ ਆਹ ਥਾਣਾ ਬਸਤੀ ਬਾਵਾ ਖੇਲ ਦੀ police ਇੱਥੋਂ ਦੀ ਲੈ ਕੇ ਜਾ ਰਹੀ ਹੈ ਔਰ ਜਿਨ੍ਹਾਂ ਦੀਆਂ ਬੈਟਰੀਆਂ ਲਾਈਆਂ ਸੀ ਉਹਨਾਂ ਦਾ ਅ, ਜਿਹੜੀਆਂ ਟਾਕੀਆਂ ਲਾਈਆਂ ਸੀ ਔਰ ਜਿਨ੍ਹਾਂ ਦੀਆਂ ਬੈਟਰੀਆਂ ਜਿਹੜੀਆਂ ਪੱਟੀਆਂ ਜਾ ਰਹੀਆਂ ਸੀ। ਔਰ ਇਹ ਵਿਅਕਤੀ ਦੇਖ ਸਕਦੇ ਹੋ, ਸ਼ਕਲ ਤੁਸੀਂ ਪਛਾਣ ਲਓ, ਤੁਹਾਡੇ ਇਲਾਕੇ 'ਚ ਵੀ ਕਿਤੇ ਇਹਨੇ ਵਾਰਦਾਤ ਪਹਿਲਾਂ ਨਾ ਕੀਤੀ ਹੋਵੇ।
ਸੋ ਇੰਨੀਆਂ ਘਟਨਾਵਾਂ ਜਿਹੜੀਆਂ, ਲੱਭਾ ਨਾਮ ਦਾ ਵਿਅਕਤੀ ਜਿਹੜਾ ਦੱਸਿਆ ਜਾ ਰਿਹਾ ਕਿ ਜਿਹੜਾ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀਗਾ ਔਰ ਟੂਰਿਸਟ ਬੱਸ ਦੀ ਜਿਹੜੀ ਟਾਕੀ ਹੈ ਲਾਹ ਕੇ ਜਿਹੜਾ ਲੈ ਚੱਲਾ ਸੀ, ਤਾਂ ਮੌਕੇ ਤੇ ਹੀ ਜਿਹੜਾ ਫੜ ਲਿੱਤਾ ਗਿਆ।
ਬਿਲਕੁਲ ਲੱਭਾ ਦੱਸਿਆ ਜਾ ਰਿਹਾ ਸੀ, ਲੱਭੇ ਜਨਤਾ ਨੇ ਲੱਭ ਲਿਆ ਜੀ। ਦੇਖ
ਔਰ ਜਿਹੜਾ ਦੱਸਿਆ ਜਾ ਰਿਹਾ ਕਿ ਆਸ-ਪਾਸ ਜਿਨ੍ਹਾਂ ਦੇ ਟਰੱਕ ਹੈ ਉਹਨਾਂ ਦੀਆਂ ਬੈਟਰੀਆਂ ਵੀ ਲਾਹੁੰਦੇ ਸੀ। ਔਰ ਇੰਨੇ ਮਾੜੇ ਹਾਲਾਤ ਆ, ਥਾਣੇ ਦੀ ਕੁਛ ਹੀ ਦੂਰੀ ਤੇ ਐਸੇ ਹੀ ਅ, ਰੋਡ ਦੇ ਉੱਪਰ ਥਾਣਾ ਬਸਤੀ ਬਾਵਾ ਖੇਲ ਹੈ, ਥਾਣੇ ਦੀ ਕੁਛ ਹੀ ਦੂਰੀ ਤੇ ਵਾਰਦਾਤ ਕਰ ਰਿਹਾ ਸੀਗਾ।
ਇੰਨੀਆਂ ਕੁ ਤਸਵੀਰਾਂ।
ਪਰ ਹੁਣ police ਆਈ ਹੈ ਤੇ ਇਹਨਾਂ ਨੇ ਕੰਪਲੇਂਟ ਦਿੱਤੀ ਤਾਂ police ਵਿਅਕਤੀ ਨੂੰ ਇੱਥੋਂ ਦੀ ਲੈ ਕੇ ਜਾ ਚੁੱਕੀ ਹੈ ਔਰ ਜਿਸ ਦੇ ਉੱਪਰ ਜਿਹੜਾ ਇਲਜ਼ਾਮ ਲੱਗ ਰਿਹਾ ਕਿ ਇਹ ਟਾਕੀਆਂ ਲਾਹ ਰਿਹਾ ਸੀ। ਸੋ ਇਸ ਮਾਮਲੇ ਲੈ ਕੇ ਹੋਰ ਜਿਵੇਂ ਕੋਈ ਅਪਡੇਟ ਪ੍ਰਾਪਤ ਹੁੰਦੀ ਹੈ, ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ। ਹੁਣ ਤੱਕ ਬਣੇ ਰਹਿਣ ਲਈ public update ਟੀਵੀ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।